ਅੱਜ ਪਿੰਡ ਸਾਧੂ ਚੱਕ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਸੀ, ਸੋ ਇੱਥੋਂ ਦਾ ਜਿਹੜਾ ਬਲਾਕ ਸੰਮਤੀ ਇਸ ਜ਼ੋਨ ਤੋਂ ਜਿਹੜਾ ਕੈਂਡੀਡੇਟ ਆ, ਜੋਤੀ ਜੋਤੀ ਕਰਕੇ ਉਹਦਾ ਨਾਮ ਆ ਕਹਿੰਦੇ, ਉਹ ਇੱਥੇ ਆਣ ਕੇ ਜਿਹੜਾ ਸਾਡਾ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਬੈਠੇ ਸੀ, ਉਹਨਾਂ ਦੇ ਵਾਸਤੇ ਆ ਕੇ ਇੱਥੇ ਜਾਨਲੇਵਾ ਹਮਲਾ ਕੀਤਾ, ਜਿਹਦੇ ਵਿੱਚ ਉਹਨਾਂ ਦੇ ਕਾਫੀ ਸੱਟਾਂ ਲਗਾਈਆਂ, ਦਾਤਰਾਂ ਤੇ ਹਥਿਆਰਾਂ ਦੇ ਨਾਲ ਲੈਸ ਸੀ, ਬਾਹਰ ਵੀ ਕੋਈ ਅਣਪਛਾਤੇ ਵੀ ਲੋਕ ਸੀ। ਸੋ ਮੇਨ ਮਕਸਦ ਉਹਨਾਂ ਦਾ ਇਹ ਸੀ, ਪਹਿਲਾਂ ਚਾਈਏ ਪਿੰਡ 'ਚ ਵੀ ਤੁਸੀਂ ਜਾਣਦੇ ਹੋ, ਤੁਸੀਂ ਸਾਰਾ ਮੀਡੀਆ ਵੀ ਉੱਥੇ ਗਿਆ, ਉੱਥੇ ਵੀ ਉਹਨਾਂ ਨੇ ਜਾਅਲੀ ਵੋਟਾਂ ਪਾਈਆਂ। ਜਦੋਂ ਉਹਨਾਂ ਦਾ ਨਾਲ ਸਟਾਫ ਜਿਹੜਾ ਡਿਊਟੀ ਤੇ ਸੀ ਪ੍ਰੈਜ਼ਾਈਡਿੰਗ ਅਫਸਰ ਦੇ ਨਾਲ, ਉਹਨਾਂ ਨੇ ਉਸ ਗੱਲ ਦਾ ਵਿਰੋਧ ਕੀਤਾ ਕਿ ਅਸੀਂ ਗਲਤ ਕੰਮ ਨਹੀਂ ਕਰਨਾ, ਨਾ ਅਸੀਂ ਕਰਨ ਦੇਣਾ। ਸੋ ਉੱਥੇ ਵੀ ਉਹ ਜਦੋਂ ਪਤਾ ਲੱਗਾ, ਸਾਡੇ ਧਿਆਨ 'ਚ ਆਇਆ, ਉਹ ਆਪਣੇ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ, ਡੀਸੀ ਸਾਹਿਬ ਨਾਲ ਗੱਲ ਕੀਤੀ ਤੇ ਉਹਨੂੰ ਤੁਰੰਤ ਉੱਥੋਂ ਬਦਲਾਇਆ ਤੇ ਉਹਦੀ ਇਨਕੁਆਇਰੀ ਕਰਕੇ ਉਹਦੇ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਕਰ ਰਹੇ ਨੇ। ਉਸ ਤੋਂ ਬਾਅਦ ਜਦੋਂ ਉੱਥੇ ਨਹੀਂ ਚੱਲਿਆ, ਫਿਰ ਇੱਥੇ ਆਣ ਕੇ ਹਮਲਾ ਕੀਤਾ ਕਿ ਘੰਟੇ ਦੋ ਰਹਿ ਗਏ ਆ, ਬੂਥ ਤੇ ਆਪਾਂ ਹਮਲਾ ਕਰੀਏ ਤੇ ਉਹਨਾਂ ਨੂੰ ਦੌੜਾ ਦਈਏ ਇੱਥੋਂ, ਤੇ ਅਸੀਂ ਜਿਹੜਾ ਵਾ ਇੰਡੀਪੈਂਡੈਂਟਲੀ ਜਿਹੜਾ ਅੰਦਰ ਜਾ ਕੇ ਤੇ ਅਸੀਂ ਆਪ ਮੋਹਰਾਂ ਲਾ ਕੇ ਵੋਟਾਂ ਪਾਈਏ। ਪਰ ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਤੁਹਾਡਾ ਜਿਹੜਾ ਲੀਡਰ ਆ, ਮੈਂ ਜਾਣਦਾ ਇਹਨੂੰ, ਜਿੰਨਾ ਕਿ ਦਲੇਰ ਆ, ਮੁੜ ਕੇ ਘਰੋਂ ਨਹੀਂ ਨਿਕਲਦਾ ਹੁੰਦਾ, ਉੱਥੋਂ ਹੀ ਕਰੀ ਜਾਂਦਾ ਹੁੰਦਾ ਕੀ ਹੋਇਆ, ਕੀ ਹੋਇਆ। ਜਿਹੜੀ ਇਹਨਾਂ ਨੇ ਭਾਜੀ ਚਾੜ੍ਹੀ ਆ ਉਹਨਾਂ ਦੀ, ਸਮਾਂ ਆ ਲੈਣ ਦੇ, 51 ਕਰਕੇ ਮੋੜਾਂਗੇ ਇਹਨਾਂ ਦੀ, 51 ਕਰਕੇ। ਸੋ ਸੱਟਾਂ ਕਾਫੀ ਲੱਗੀਆਂ, ਹਸਪੀਟਲ ਐਡਮਿਟ ਨੇ ਉਹ ਲੋਕ ਤੇ ਇੱਥੋਂ ਜਾ ਕੇ ਉੱਥੇ ਪਤਾ ਲੈਂਦੇ ਆ, ਐਮਐਲਏ ਸਾਹਿਬ ਉਹਨਾਂ ਦੇ ਨਾਲ ਟੱਚ 'ਚ ਨੇ। ਰਿਕਾਰਡਿੰਗ ਸਾਹਮਣੇ ਕੈਮਰਾ ਲੱਗਾ, ਉਹਦੀ ਮੈਂ ਡੀਵੀਆਰ ਜਿਹੜੀ ਆ ਉਹ ਮੈਂ ਆਪਣੇ ਕਬਜ਼ੇ 'ਚ ਲੈ ਲਈ ਆ। ਮੈਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਸੀ, ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਜਾਂ ਇੱਥੋਂ ਇਹਨਾਂ ਨੇ ਦੇਣ ਨਹੀਂ ਸੀ ਦੇਣੀ। ਉਹ ਮੈਂ ਲੈ ਕੇ ਸ਼ਹਿਰ ਕੱਢਣ ਵਾਸਤੇ ਭੇਜਤੀ ਆ। ਉਹਦੇ 'ਚ ਸਾਹਮਣੇ ਵਾਰ ਕਰਦੇ ਜਿਹੜੇ ਨਜ਼ਰ ਵੀ ਆਉਣਗੇ, ਸਭ ਕੁਝ ਇਹਨਾਂ ਦਾ ਜਿਹੜਾ ਉਹ ਤੁਹਾਨੂੰ ਅੱਧੇ ਘੰਟੇ ਦੇ ਵਿੱਚ ਉਹ ਵੀ ਜਾਰੀ ਕਰ ਦਿੱਤੀ ਜਾਊ। ਅਧਿਕਾਰੀ ਆਏ, ਅਧਿਕਾਰੀਆਂ ਨੇ ਕੀ ਕਰਨਾ, ਉਦੋਂ ਦੇ ਆਣ ਕੇ ਉੱਥੇ ਅੰਦਰ ਖਲੋਤੇ ਆ। ਆਹ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਆ, ਗਲੀ ਦੇ ਪਿੱਛੇ, ਉੱਥੇ 20 ਤੋਂ 25 ਮੁੰਡੇ ਜਿਹੜੇ ਤਲਵਾਰਾਂ ਲੈ ਕੇ ਖਲੋਤੇ ਆ। ਪੁਲਿਸ ਦੀ ਹਿੰਮਤ ਹੀ ਨਹੀਂ ਗਈ ਉੱਥੇ ਜਾ ਕੇ ਉਹਨਾਂ ਨੂੰ ਦੌੜਾ ਲਈਏ ਆਪਾਂ। ਇਹ ਆਪਣੇ ਪਹਿਲਾਂ, ਇਸ ਤੋਂ ਪਹਿਲਾਂ ਭੱਠਾ ਕਲੋਨੀ, ਉੱਥੇ ਤਿੰਨ ਬੰਦੇ ਆਏ ਆ ਆਪਣੇ ਕਾਲੀ ਗੱਡੀ ਤੇ, ਤੇ ਉਹ ਆਣ ਕੇ ਸਾਡੇ ਇੱਕ ਵੋਟਰ ਦੇ ਉਹਨਾਂ ਨੇ ਆਣ ਕੇ ਪਿਸਟਲ ਰੱਖੇ, ਤਿੰਨ ਪਿਸਟਲ ਸੀ ਉਹਨਾਂ ਕੋਲ।
ਕੀ ਸਿਚੁਏਸ਼ਨ ਕੀ ਮੰਨਦੇ ਹੋ?
ਸਿਚੁਏਸ਼ਨ ਤੁਹਾਨੂੰ ਪਤਾ ਹੀ ਆ, ਲਾਅ ਐਂਡ ਆਰਡਰ ਦੀ ਅੱਗੇ ਗੱਲ ਕਰ ਲਓ, ਕਿਹਦੀ ਸਿਚੁਏਸ਼ਨ ਆ ਯਾਰ? ਗੁਰਦਾਸਪੁਰ ਸ਼ਹਿਰ ਦੇ ਵਿੱਚ ਵਸੋਂ ਵਾਲੇ ਏਰੀਏ 'ਚ ਆਪਣੇ ਦੁਕਾਨਾਂ ਵਾਲਿਆਂ ਨੂੰ ਥ੍ਰੈਟ ਕਾਲਾਂ ਆਉਂਦੀਆਂ, ਕੋਈ ਗੱਡੀ ਨਵੀਂ ਕਢਾਉਂਦਾ ਉਹਨੂੰ ਥ੍ਰੈਟ ਕਾਲ ਆਉਂਦੀ। ਲਾਅ ਐਂਡ ਆਰਡਰ ਤੇ ਅੱਗੇ ਹੀ ਖਤਮ ਕਰਤਾ ਇਹਨਾਂ ਨੇ। ਸੋ ਕੋਈ ਨਹੀਂ, ਸਮਾਂ ਬੜਾ ਬਲਵਾਨ ਆ, ਸਮਾਂ ਉਤਰਾਅ ਚੜ੍ਹਾਅ ਆਉਂਦਾ। ਅਸੀਂ ਤੇ ਅੱਜ ਚੰਗੇ ਭਲੇ ਇਹਨਾਂ ਦੀ ਸਰਕਾਰ 'ਚ ਅਸੀਂ ਚੰਗੇ ਭਲੇ ਤੁਰੇ ਫਿਰਦੇ ਆ, ਇਹਨਾਂ ਨੇ ਤੇ ਘਰੋਂ ਨਹੀਂ ਨਿਕਲਣਾ ਇਹਨਾਂ ਦੇ ਲੀਡਰ ਨੇ। ਕੋਈ ਗੱਲ ਨਹੀਂ, ਆਪਣੇ ਕਾਂਗਰਸ ਪਾਰਟੀ ਦੇ ਵਰਕਰ ਤਗੜੇ ਨੇ, ਕੋਈ ਇਸ਼ੂ ਨਹੀਂ।